ਜਿਹੜੀ ਵੀ ਅਸੀਂ ਸਕੀਮ ਖੇਡਣ ਡੇ ਆ, ਸਾਰੀਆਂ ਸਕੀਮਾਂ ਤੇ ਸਾਡੇ ਪਾਣੀ ਫਿਰਨ ਡਿਆ ਵਾ। ਮੰਮੀ, ਮੈਨੂੰ ਤਾਂ ਸ਼ੱਕ ਹੋਣ ਡਿਆ ਵਾ।
ਜਦੋਂ ਮੈਂ ਡਿਊਟੀ ਤੇ ਹੁੰਨਾ ਨਾ, ਉਦੋਂ ਤੁਹਾਡਾ ਫੋਨ ਆਉਣਾ ਹੁੰਦਾ।
ਮੈਂ ਤੁਹਾਨੂੰ ਜਦੋਂ ਮਰਜ਼ੀ ਲਾ ਲਾਂ, ਤੁਸੀਂ ਇਹੀ ਬਹਾਨਾ ਮਾਰ ਦਿੰਦੇ ਆ ਕਿ ਮੈਂ ਡਿਊਟੀ ਤੇ ਆ।
ਚੱਲ ਪਾ ਪਾ ਸੰਦੀਪ ਚਾਹ, ਛੇਤੀ ਕਰ। ਆਹ ਜਿਹੜੀ ਗੋਲੀ ਆ ਨਾ, ਇਹਨੇ ਹੁਣ ਪਿੰਦਰ ਦਾ ਕੰਮ ਕਰਨਾ ਈ, ਠੀਕ ਆ ਨਾ?
ਪਾ ਦੋ ਮੰਮੀ ਫਿਰ।
ਪਹਿਲਾਂ ਤੇ ਆ ਲੈ ਘੋਲ ਇਹਨੂੰ।
ਮੰਮੀ, ਇਹਦੇ ਨਾਲ ਕਿਤੇ ਕੁਝ ਹੋ ਨਾ ਜਾਵੇ ਉਹਨੂੰ।
ਨੀ ਕਿਤੇ ਉਹ ਕੁਛ ਨਹੀਂ ਹੁੰਦਾ, ਚੁੱਪ ਕਰਕੇ ਨਾ ਉਹਨੂੰ ਪਹਿਲਾਂ ਚਾਹ ਦੇ ਕੇ ਆ।
ਉਲਟ ਸਾਡੇ ਤੇ ਨਾ ਪੈ ਜੇ।
ਫੜ ਤੂੰ, ਆਪਾਂ ਬਾਅਦ ਵਿੱਚ ਪੀਵਾਂਗੇ। ਹੁਣ ਉਹਨੂੰ ਪਤਾ ਨਾ ਲੱਗੇ, ਕਵੀਂ ਕਿ ਭਾਬੀ ਮੇਰਾ ਚਾਹ ਨੂੰ ਦਿਲ ਬੜਾ ਕਰਦਾ ਸੀ, ਤੁਸੀਂ ਸੁੱਤੇ ਸੀ, ਮੈਂ ਤੁਹਾਨੂੰ ਆਵਾਜ਼ ਨਹੀਂ ਮਾਰੀ, ਮੈਂ ਫਿਰ ਤਿੰਨਾਂ ਜਾਣੀਆਂ ਵਾਸਤੇ ਬਣਾ ਲਈ ਤੇ ਆਹ ਲਓ ਚਾਹ ਪੀ ਲਓ। ਫੜਾ ਕੇ ਨਾ ਜਿੰਨਾ ਚਿਰ ਘੁੱਟ ਨਹੀਂ ਭਰਦੀ, ਓਨਾ ਚਿਰ ਬਾਹਰ ਨਾ ਆਵੀਂ।
ਠੀਕ ਹੈ ਮੰਮੀ।
ਚੱਲ, ਆਹ ਦਵਾਈ ਜਿੰਨਾ ਚਿਰ ਮੁੱਕਦੀ ਨਹੀਂ ਹੈ ਨਾ ਰੁਪਿੰਦਰ ਕਰੇ, ਓਨਾ ਚਿਰ ਤੂੰ ਆਪਣੀ ਗਾਂਹ ਦੀ ਤਿਆਰੀ ਕਰ ਲਾ। ਜਿੰਨਾ ਚਿਰ ਨੂੰ ਇਹ ਮੁੱਕਣੀ ਆ, ਬਸ ਤੂੰ ਵੀ ਅਗਲੇ ਘਰ ਪਹੁੰਚੀ ਖੜੀ। ਫੇਰ ਨਾ ਨਵੇਂ ਸੁਪਨੇ ਸਜਾਵਾਂਗੇ। ਲਵਲੀ ਛੁੱਟੀ ਆਊਗਾ, ਉਹਦਾ ਵਿਆਹ ਕਰਾਂਗੇ। ਤੂੰ ਚੱਲ ਆਪਣੇ ਟਿਕਾਣੇ।
ਫੋਨ ਲਾ ਕੇ ਵੇਖਾਂ ਭਲਾ ਜੇ ਚੁੱਕਦੇ ਆ ਤੇ।
The number you are trying to call is currently not reachable. Please try again later.
Busy ਕਰੀ ਜਾਂਦੇ ਅੱਗੇ।
ਭਾਬੀ, ਚਾਹ ਪੀ ਲਓ।
ਆਜੋ ਦੀਦੀ। ਕੀ ਕਰਦੇ ਆਏ?
ਕੁਝ ਨਹੀਂ, ਚਾਹ ਬਣਾਈ ਸੀ ਤੇ ਮੈਂ ਕਿਹਾ ਚੱਲ ਭਾਬੀ ਨੂੰ ਫੜਾ ਆਉਣੀ ਆ।
ਚੱਲ ਦੀਦੀ, ਰਹਿਣ ਦੇਣੀ ਸੀ, ਕਿਉਂ ਇੰਨੀ ਖੇਚਲ ਕੀਤੀ ਆ?
ਚੱਲ ਕੋਈ ਗੱਲ ਨਹੀਂ, ਤੂੰ ਪਹਿਲਾਂ ਚਾਹ ਪੀ ਲਾ, ਠੰਡੀ ਹੋ ਜਾਣੀ ਆ।
ਮੈਂ ਚੱਲੀ ਸੀ ਰਸੋਈ ਵੱਲ ਨੂੰ। ਕੋਈ ਨਹੀਂ, ਪੀ ਲੈਣੀ। ਤੁਸੀਂ ਵੀ ਲੈ ਆਉਣੀ ਸੀ।
ਮੈਂ ਪੀ ਆਈ ਆ, ਨਾਲੇ ਮੈਂ ਮੰਮੀ ਨੂੰ ਫੜਾ ਕੇ ਆਈ ਸੀ ਤੇ ਉੱਥੇ ਪੀ ਆਈ।
ਅੱਛਾ ਅੱਛਾ।
ਤੇ ਤੁਹਾਡੇ ਵਾਸਤੇ ਲੈ ਆਈ ਇੱਥੇ।
ਠੀਕ ਆ।
ਹੁਣ ਕਿਹਦਾ ਆ ਗਿਆ? ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਜੇ, ਤੁਸੀਂ ਦੱਸੋ?
ਵਧੀਆ, ਕੀ ਬਣ ਰਿਹਾ?
ਕੁਛ ਨਹੀਂ ਬਣਨਾ ਕੀ ਜੇ, ਚਾਹ ਲੱਗੀ ਸੀ ਪੀਣ ਤੇ ਤੁਹਾਡਾ ਫੋਨ ਆ ਗਿਆ।
ਮੈਂ ਸੋਚਣਾ, ਮੈਂ ਕਿਹਾ ਰੁਪਿੰਦਰ ਨੇ ਕਹਿਣਾ ਘੜੀ ਪਿੱਛੋਂ ਫੋਨ ਕਰੀ ਜਾਂਦੇ ਆ।
ਨਹੀਂ ਨਹੀਂ, ਫਿਰ ਕੀ ਆ।
ਨਹੀਂ, ਉਹ ਨਾ ਮੈਂ ਸੋਚਣ ਡਿਆ ਸੀ ਵੀ ਆਪਾਂ ਕਿਸੇ ਦਿਨ ਆਈਏ ਤੇਰੇ ਕੋਲ, ਫੇਰਾ ਮਾਰ ਜਾਂਦੇ ਆ।
ਹਾਂਜੀ, ਕੋਈ ਗੱਲ ਨਹੀਂ, ਆ ਜਿਓ ਤੁਸੀਂ ਜਦੋਂ ਵੀ ਜਿੱਤ ਕਰੂਗਾ। ਲੈ ਆਇਓ ਭਾਬੀ ਹੁਣਾਂ ਨੂੰ ਵੀ ਨਾਲ ਤੇ ਮੰਮੀ ਨੂੰ ਵੀ ਲੈ ਆਇਓ।
ਮੰਮੀ ਦਾ ਤੇ ਇਹ ਪੱਕਾ ਨਹੀਂ ਪਤਾ, ਪਰ ਮੈਂ ਤੇ ਜੋਤ ਨੂੰ ਆਵਾਂਗੇ।
ਠੀਕ ਠੀਕ ਆ, ਚਲੋ ਕੋਈ ਨਹੀਂ।
ਮੰਮੀ ਤੇ ਤੈਨੂੰ ਪਤਾ ਠੀਕ ਨਹੀਂ ਰਹਿੰਦੇ ਹੈਗੇ ਤੇ ਮੈਂ ਚੱਲ।
ਆਹੋ ਨਹੀਂ, ਉਹ ਤੇ ਹੈ ਹੀ ਆ। ਕੋਈ ਨਹੀਂ, ਮੈਨੂੰ ਮਾੜਾ ਜਿਹਾ ਪਹਿਲਾਂ ਦੱਸ ਦਿਓ ਤੇ ਕੋਈ ਨਹੀਂ, ਤੁਸੀਂ ਆ ਜਿਓ। ਹੈਂ।
ਹਾਂ, ਨਹੀਂ, ਤੁਰਨ ਲੱਗਿਆ ਮੈਂ ਫੋਨ ਕਰ ਦੂੰਗਾ।
ਹਾਂਜੀ।
ਤੇ ਅੱਜ ਸ਼ਾਮਾਂ ਨੂੰ ਜਾਂ ਕੱਲ ਸਵੇਰ ਤੱਕ ਆਪਾਂ ਵੇਖਦੇ ਫਿਰ ਆਵਾਂਗੇ, ਹੈਂ।
ਠੀਕ ਠੀਕ ਆ, ਕੋਈ ਗੱਲ ਨਹੀਂ।
ਕਰ ਲਓ ਫਿਰ ਕੰਮ ਹੈ, ਕਰ ਲਓ।
ਹਾਂ, ਠੀਕ ਜੀ, ਓਕੇ।
ਭਰਾ ਦਾ ਫੋਨ ਆਉਣ ਡਿਆ ਸੀ?
ਹਾਂਜੀ, ਵੀਰ ਜੀ ਦਾ ਆਉਂਦਿਆ ਇਹ ਫੋਨ।
ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ ਆ ਉੱਦਾਂ ਤੇ, ਕਹਿੰਦੇ ਹੀ ਆਉਣ ਵੱਲੋਂ।
ਅੱਛਾ ਅੱਛਾ।
ਤੇ ਰੋਜ਼ ਹੀ ਫੋਨ ਕਰ ਦਿੰਦੇ ਆ ਆਉਣਾ ਵਾ, ਤੇ ਮੁੜ ਕੇ ਫਿਰ ਟਾਈਮ ਨਹੀਂ ਲੱਗਦਾ ਹੈਗਾ।
ਚੱਲ ਵਧੀਆ ਵਾ, ਨਾਲੇ ਮਿਲ ਗਿਲ ਜਾਣਗੇ।
ਤੇ ਉਹ ਆਹੋ ਨਹੀਂ, ਉਹ ਤੇ ਹੈ ਹੀ ਆ। ਤੇ ਵੇਖੋ ਹੁਣ ਸ਼ਾਇਦ ਕੱਲ ਨੂੰ ਮੈਂ ਜਾਪਦਾ ਆਉਣਾ।
ਅੱਛਾ ਅੱਛਾ।
ਹਾਂ।
ਚੱਲ ਪੀ ਲਓ ਚਾਹ, ਠੰਡੀ ਹੋਣ ਡਈ ਆ ਫਿਰ।
ਦੀਦੀ, ਵਿੱਚ ਤੇ ਮੱਖੀ ਪੈ ਗਈ ਆ ਇਹਦੇ।
ਭਾਬੀ, ਮੈਂ ਤੁਹਾਨੂੰ ਕਦੋਂ ਦੀ ਕਹਿਣ ਡਈ ਆ ਕਿ ਪਹਿਲਾਂ ਚਾਹ ਪੀ ਲਓ।
ਉਹ ਦੀਦੀ, ਫੋਨ ਆ ਗਿਆ ਵਿੱਚੇ ਵੀਰ ਜੀ ਦਾ ਤੇ ਤਾਂ ਕਰਕੇ। ਕੋਈ ਨਹੀਂ ਆ, ਤੁਸੀਂ ਬੈਠੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਉਹ ਰਹਿਣ ਤੋਂ ਕੋਈ ਗੱਲ ਨਹੀਂ, ਇੰਨੇ ਪਿਆਰ ਨਾਲ ਮੈਂ ਚਾਹ ਬਣਾ ਕੇ ਲਿਆਈ ਸੀ, ਫਿਰ ਕਹਿਣਾ ਵਾ ਕਿ ਦੀਦੀ ਮੇਰੇ ਨਾਲ ਕਰਦੇ ਨਹੀਂ ਆ।
ਓਹੋ ਦੀਦੀ, ਪੀਣ ਤੇ ਲੱਗੀ ਸੀ, ਹੁਣ ਵਿੱਚ ਮੱਖੀ ਪੈ ਗਈ ਤੇ ਕਿੱਦਾਂ ਪੀਵਾਂ?
ਲੈ ਫੜਾਓ।
ਮੈਂ ਲਿਆਵਾਂ ਬਣਾ ਕੇ, ਤੁਸੀਂ ਬੈਠੋ ਇੱਥੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਦੱਸ, ਵੀਰ ਜੀ ਨੇ ਵੀ ਨਾ ਫੋਨ ਵਿੱਚ ਹੀ ਕਰਨਾ ਸੀ। ਜੇ ਕਿਤੇ ਪਿਆਰ ਨਾਲ ਅੱਜ ਚਾਹ ਬਣਾ ਕੇ ਲੈ ਕੇ ਹੀ ਆਈ ਸੀ, ਉਹ ਵੀ ਕਿਸਮਤ ਮਾੜੀ, ਵਿੱਚ ਮੱਖੀ ਪੈ ਗਈ ਆ। ਚੱਲ ਜੇ ਪੀ ਲੈਣੀ ਤੇ ਚੱਲ ਉਹਦਾ ਵੀ ਮਨ ਥੋੜਾ ਜਿਹਾ ਹੋ ਜਾਂਦਾ ਕਿ ਭਾਬੀ ਨੇ ਚਾਹ ਪੀ ਲਈ ਆ।
ਰੁਪਿੰਦਰ ਨੂੰ ਮੈਂ ਕਹਿ ਤਾ ਵਾ।
ਅੱਛਾ।
ਮੈਂ ਕਿਹਾ ਵੀ ਅੱਜ ਸ਼ਾਮਾਂ ਨੂੰ ਜਾਂ ਕੱਲ ਸਵੇਰੇ ਤੇਰੇ ਕੋਲ ਆਵਾਂਗੇ। ਹੁਣ ਤੁਸੀਂ ਦੱਸ ਦਿਓ, ਮੈਂ ਤਾਂ ਕਹਿਣ ਡਿਆ ਕੱਲ ਸਵੇਰੇ ਹੀ ਚੱਲਾਂਗੇ।
ਵੇਖ ਲਓ, ਇਦਾਂ ਕਰ ਲਓ।
ਹੂੰ ਆਪਾਂ ਮੈਂ ਕਿਹਾ ਚੱਲਦੇ ਆਂ, ਪੈਸਿਆਂ ਦਾ ਜੇ ਕੀ ਪਤਾ ਕਦੋਂ ਹੋਣਾ ਕਦੋਂ ਨਹੀਂ ਹੋਣਾ, ਐਵੇਂ ਉਹਦੇ ਸਹੁਰੇ ਨੂੰ ਤੰਗ ਪਰੇਸ਼ਾਨ ਕਰਦੇ ਰਹਿਣਗੇ, ਕੋਈ ਫਾਇਦਾ ਨਹੀਂਗਾ, ਹਨਾ? ਇਸ ਕਰਕੇ ਮੈਂ ਕਹਿਣ ਡਿਆ ਵਾਂ ਵੀ ਆਪਾਂ ਇੱਕ ਵਾਰੀ ਉਹਨਾਂ ਨੂੰ ਮਿਲ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰ ਆਉਂਦੇ ਆ ਵੀ ਚਲੋ ਕੋਈ ਗੱਲ ਨਹੀਂ, ਜੇ ਕੋਈ ਤੁਹਾਡੀ ਮੰਗ ਵੀ ਹੈਗੀ ਆ ਤੇ ਸਾਨੂੰ ਦੱਸ ਦਿਓ, ਕੋਈ ਗੱਲ ਨਹੀਂ, ਅਸੀਂ ਪੂਰੀ ਕਰ ਦਿੰਦੇ ਆ।
ਬਾਕੀ ਉਹਨਾਂ ਨੂੰ ਹੋਰ ਵੀ ਗੱਲ ਪੁੱਛ ਲਾਂਗੇ ਵੀ ਜੇ ਇਹ ਤੋਂ ਇਲਾਵਾ ਚਲੋ ਗੱਡੀ ਤੁਸੀਂ ਰਹਿਣ ਦਿਓ, ਕੋਈ ਹੋਰ ਮੰਗ ਹੈਗੀ ਅਸੀਂ ਉਹ ਪੂਰੀ ਕਰ ਦਿੰਦੇ। ਚੱਲ ਇਹ ਆ ਵੀ ਜਿਹੜੇ ਗੱਡੀ ਤੇ ਇਕੱਠੇ ਪੈਸੇ ਲਾਉਣੇ ਆ ਤੇ ਸਾਡੀ ਉੱਥੋਂ ਜਿਹੜੀ ਖਲਾਸੀ ਹੋ ਜੂਗੀ, ਹੈ ਕਿ ਨਹੀਂ? ਤੇ ਤੁਸੀਂ ਵੇਖ ਲਓ ਕਿ ਹੁਣ ਜਾਣਾ ਵਾ ਕਿ ਕੱਲ ਜਾਣਾ।
ਵੇਖ ਲਓ, ਜੇ ਕਹਿੰਦੇ ਤੇ ਕੱਲ ਚੱਲ ਜਾਂਗੇ। ਫਿਰ ਵੀ ਅਗਲਿਆਂ ਨੂੰ ਦੱਸ ਕੇ ਗਏ ਹੋਈਏ ਤੇ ਹੁੰਦਾ ਵਾ ਵੀ ਉਹਨਾਂ ਨੇ ਆਉਣਾ ਵਾ। ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਇਦਾਂ ਹੀ ਤੁਸੀਂ ਚੱਲ ਗਏ ਤੇ ਫਿਰ ਮਨ ਚ ਆਉਂਦਾ ਵਾ ਵੀ ਹਨਾ ਦੱਸ ਕੇ ਨਹੀਂ ਆਏ ਜਾਂ ਕਿੱਦਾਂ ਵੀ।
ਚਲੋ ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ, ਫੋਨ ਕਰ ਦੇਣਾ ਵਾ ਵੀ ਅਸੀਂ ਕੱਲ ਆਵਾਂਗੇ ਦੇਖੋ, ਤੇ ਨਾਲ ਹੀ ਨਾ ਆਪਾਂ ਕੱਲ ਮੁਖਤਿਆਰ ਭਾਜੀ ਹੁਣਾਂ ਕੋਲ ਵੀ ਹੋ ਕੇ ਜਾਣਾ।
ਠੀਕ ਹੈ।
ਉਹਨਾਂ ਦੀ ਵੀ ਇੱਕ ਵਾਰੀ ਸਲਾਹ ਲੈ ਲਾਂਗੇ ਵੀ ਗੱਲ ਕਿਹੜੇ ਹਿਸਾਬ ਨਾਲ ਕਰਨੀ ਕਿੱਦਾਂ ਹਨਾ, ਕਿ ਉਹਨਾਂ ਦੇ ਨਾਲੋਂ ਜ਼ਿਆਦਾ ਵਿਚਰੇ ਆ, ਉਹਨਾਂ ਨੂੰ ਜ਼ਿਆਦਾ ਪਤਾ।
ਹੂੰ ਹੂੰ
ਇੱਕ ਵਾਰੀ ਪੁੱਛ ਜਾਂਗੇ ਵੀ ਅਸੀਂ ਚੱਲੇ ਆ, ਗੱਲਬਾਤ ਕਰਨੀ ਆ, ਤੇ ਮੁਖਤਿਆਰ ਭਾਈ ਹੁਣ ਮੇਰਾ ਦਾ ਨਾਂ ਹੀ ਲੈ ਕੇ ਜਾਵਾਂਗੇ ਨਾਲ, ਕਿਉਂ ਅੱਗੇ ਵੀ ਉਹ ਇੱਕ ਦੂਜੇ ਨਾਲ ਹਨਾ ਗੱਲਬਾਤ ਹੋਈ ਆ ਤੇ ਫਿਰ ਨਾ ਵੇਖ ਕੇ ਬੰਦੇ ਨੂੰ ਕਈ ਤੇ ਚਿੜ ਆਉਂਦੀ ਆ, ਤੇ ਫਿਰ ਐਵੇਂ ਉਹਦੀ ਮੁੜ ਕੇ ਸੱਸ ਨੇ ਕੋਈ ਗੱਲ ਕਰਤੀ ਤੇ ਇਹ ਵੀ ਵਿਚਾਰੇ ਉੱਥੇ ਸਾਡੇ ਸਾਹਮਣੇ ਸੁਣਨਗੇ ਉਹਨਾਂ ਦੀਆਂ, ਤੇ ਚੰਗਾ ਨਹੀਂ ਗਾ ਲੱਗਦਾ।
ਆਹ ਨਹੀਂ, ਉਹਨਾਂ ਨੂੰ ਰਹਿਣ ਦਾਂਗੇ। ਹੂੰ ਹੂੰ। ਨਹੀਂ ਨਹੀਂ, ਕੋਈ ਨਹੀਂ ਭਾਜੀ, ਹੁਣਾਂ ਨੂੰ ਰਹਿਣ ਹੀ ਦੇਵਾਂਗੇ।
ਹਨਾ? ਤੇ ਆਪਾਂ ਦੋਵੇਂ ਜਣੇ ਜਾ ਕੇ ਹੋ ਕੇ ਆਉਂਦੇ ਆ।
ਚਲੋ ਠੀਕ ਹੈ।
ਬਸ ਹੁਣ ਇਹੋ ਹੀ ਆ ਰੱਬ ਅੱਗੇ ਅਰਦਾਸ ਵੀ ਸਾਡੀ ਗੱਲ ਮੰਨ ਜਾਣ, ਤੇ ਜੇ ਨਾ ਵੀ ਮੰਨਣ ਤੇ ਚਲੋ ਰੱਬ ਕੋਈ ਇਹੋ ਜਿਹੀ ਵਿਉਂਤ ਬਣਾ ਦੇ ਵੀ ਸਾਡੇ ਕੋਲ ਪੈਸੇ ਚਾਰ ਹੋ ਜਾਣ ਤੇ ਚੱਲ ਸਾਨੂੰ ਇਹ ਬਹੁਤਾ ਭਾਰਾ ਨਾ ਲੱਗੇ ਕੰਮ।
ਬਾਕੀ ਗੱਲਾਂ ਤੇ ਛੱਡੋ ਹਾਂ, ਉਹਨਾਂ ਦੇ ਮਨ ਮਿਹਰ ਪੈ ਜੇ ਤੇ ਵਧੀਆ ਆ, ਜੇ ਉਹੀ ਗੱਡੀ ਨਾ ਮੰਗਣ। ਹੁਣ ਜੀ ਜੀ ਦੇ ਤਰਲੇ ਮਾਰਨੇ ਪੈਂਦੇ ਆ। ਸਾਡੇ ਵਾਸਤੇ ਪੈਸੇ ਕਰਨੇ ਸੌਖੇ ਥੋੜੀ ਆ। ਅਸੀਂ ਕਿਹਨੂੰ ਕਿਹਨੂੰ ਫੋਨ ਨਹੀਂ ਕੀਤਾ ਪੈਸਿਆਂ ਕਰਕੇ। ਐਡੀ ਵੱਡੀ ਰਕਮ ਆ, ਕੋਈ ਦਊਗਾ ਵੀ ਕਿੱਦਾਂ?
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਕੋਈ ਨਾ ਕੋਈ ਹੱਲ ਤਾਂ ਕੱਢਣਾ ਹੀ ਪੈਣਾ ਵਾ। ਆਪਾਂ ਪਹਿਲਾਂ ਰੁਪਿੰਦਰ ਦੇ ਸਹੁਰਿਆਂ ਤੋਂ ਹੋ ਕੇ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਫੇਰ ਵੇਖਾਂਗੇ ਵੀ ਅਗਾਂਹ ਕੀ ਕਰਨਾ। ਠੀਕ ਹੈ? ਤੁਸੀਂ ਕੱਲ ਤਿਆਰੀ ਰੱਖਿਓ, ਮੁਖਤਿਆਰ ਭਾਈ ਹੁਣਾਂ ਕੋਲ ਚੱਲਾਂਗੇ ਪਹਿਲਾਂ।
ਚਲੋ ਕੋਈ ਨਹੀਂ, ਇੱਦਾਂ ਕਰ।
ਠੀਕ ਆ।
ਨੀ ਸੰਦੀਪ, ਬਣੀ ਆ ਗੱਲ?
ਮੰਮੀ, ਗੱਲ ਕੀ ਬਣਨੀ ਸੀ, ਮੱਖੀ ਪੈ ਗਈ ਚਾਹ ਦੇ ਵਿੱਚ। ਉਹਨੇ ਪੀਤੀ ਉਹਨੇ ਪੀਤੀ ਨਹੀਂ ਆ।
ਮੱਖੀ ਪੈ ਗਈ ਆ? ਕਿਉਂ ਪੀਤੀ ਕਿਉਂ ਨਹੀਂ ਆ?
ਕਸੂਮਤ ਲੱਗ ਗਈ, ਉਹਦੇ ਭਰਾ ਦਾ ਫੋਨ ਆ ਗਿਆ ਤੇ ਗੱਲਾਂ ਡੈ ਪਈ ਕਰਨ। ਮੈਂ ਤੇ ਬਥੇਰਾ ਜ਼ੋਰ ਲਾਇਆ ਸੀ ਕਿ ਚਾਹ ਪੀ ਲਾ ਪਹਿਲਾਂ, ਫਿਰ ਗੱਲ ਕਰ ਲਈ।
ਨੀ ਤੈਨੂੰ ਮੈਂ ਇੱਕੋ ਹੀ ਕੰਮ ਕਰਨ ਨੂੰ ਕਿਹਾ, ਤੇਰੇ ਕੋਲ ਵੀ ਨਹੀਂ ਸਿਰੇ ਚੜਿਆ। ਅਜੇ ਤਾਂ ਸ਼ੁਰੂਆਤ ਹੀ ਕੀਤੀ ਆ ਤੇ ਕੰਮ ਖਰਾਬ ਹੋ ਵੀ ਗਿਆ ਵਾ।
ਤੇ ਮੰਮੀ, ਮੇਰਾ ਕਾਹਦਾ ਕਸੂਰ ਕੱਢਣ ਦੇ ਤੁਸੀਂ? ਤੁਸੀਂ ਆਪ ਚੱਲ ਜਾਂਦੇ ਫਿਰ।
ਚੁੱਪ ਕਰ ਜਾ, ਜ਼ਬਾਨ ਚਲਾਉਣ ਡੈ ਪਈ ਆ। ਇਹ ਕੰਮ ਤੈਨੂੰ ਹੀ ਕਰਨਾ ਪੈਣਾ ਵਾ।
ਮੈਂ ਤਾਂ ਕੋਸ਼ਿਸ਼ ਕੀਤੀ ਸੀ, ਹੁਣ ਮੇਰਾ ਕਸੂਰ ਆ, ਮੱਖੀ ਪੈ ਗਈ ਵਿੱਚ।
ਚੁੱਪ ਕਰਕੇ ਗੱਲ ਕਰ, ਉਹਦੇ ਕੰਨ ਬੜੇ ਪਤਲੇ ਈ ਓ, ਸੁਣਦੀ ਹੋਊਗੀ, ਪਤਾ ਲੱਗ ਜਾਣਾ ਈ ਉਹਨੂੰ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਤੂੰ ਕਹਿਣਾ ਸੀ ਮੈਂ ਹੋਰ ਚਾਹ ਬਣਾ ਕੇ ਲਿਆਦਾ।
ਇਹ ਕੰਮ ਫੇਰ ਕਰ ਸਕਦੇ ਆਪਾਂ।
ਨਹੀਂ ਤੂੰ ਪੁੱਛਿਆ ਸੀ ਵੀ ਚਾਹ ਪੀਣੀ ਹੈ, ਹੋਰ ਲਿਆਦਾ?
ਉਹ ਕਹਿਣ ਡਈ ਮੈਂ ਬਣਾ ਕੇ ਲਿਆਵਾਂ ਚਾਹ, ਤੇ ਮੈਂ ਉਹਨੂੰ ਮਨਾ ਕਰ ਦਿੱਤਾ ਵਾ।
ਤੂੰ ਕਹਿਣਾ ਸੀ ਨਹੀਂ ਨਹੀਂ ਭਾਬੀ।
ਆ ਵੀ ਰੱਟਾ ਹੀ ਪੈ ਗਿਆ ਈ ਓ। ਮਸਾਂ ਮਸਾਂ ਕੰਮ ਕੀਤਾ ਸੀਗਾ, ਉਹ ਵੀ ਖਰਾਬ ਹੋ ਗਿਆ। ਹੁਣ ਕੀ ਕਰਨਾ ਈ ਓ, ਦੱਸ ਮੈਨੂੰ।
ਉਹ ਕੋਈ ਗੱਲ ਨਹੀਂ, ਫਿਰ ਕਿਹੜਾ ਚਾਹ ਨਹੀਂ ਬਣਨੀ।
ਨੀ ਮੇਰੀ ਸੁਣ ਗੱਲ, ਉਹਦੇ ਵਾਸਤੇ ਕੋਈ ਖਾਣ ਨੂੰ ਬਣਾਈਏ। ਮੌਸਮ ਤੇ ਬੜਾ ਵਧੀਆ ਠੰਡਾ ਵਾ। ਮੇਰਾ ਇਰਾਦਾ ਥੋੜੇ ਜਿਹੇ ਆਲੂ ਉਬਾਲ ਲਈਏ ਤੇ ਆਲੂਆਂ ਵਾਲੇ ਪਰੌਂਠੇ ਲਾਉਂਦੇ ਆ। ਗੋਲੀ ਪੀਹ ਕੇ ਨਾ ਵੇਲਣੇ ਦੇ ਨਾਲ ਤੇ ਵਿੱਚ ਪਾ ਦਾਂਗੇ।
ਉਹ ਮੰਮੀ, ਮੇਰੀ ਸੁਣੋ ਗੱਲ, ਪਹਿਲਾਂ ਉਹਨੂੰ ਪੁੱਛ ਲਓ ਖਾਣੇ ਵੀ ਆ ਕਿ ਨਹੀਂ। ਜੇ ਉਹਨੇ ਮਨਾ ਕਰ ਦਿੱਤਾ ਤੇ ਕੀਤਾ ਕਰਾਇਆ ਖੂਹ 'ਚ ਪੈ ਜਾਣਾ ਫੇਰ।
ਹੁਣ ਤੂੰ ਰਹਿਣ ਦੇ, ਮੈਂ ਆਪ ਹੀ ਜਾਨੀ ਆ ਤੇ ਜਾ ਕੇ ਪੁੱਛ ਕੇ ਆਉਂਦੀ ਆ ਤੇ ਪਰੌਂਠੇ ਲਾਉਂਦੇ ਅੱਜ।
ਜੇ ਨਹੀਂ ਵੀ ਨਾ ਮੰਨੂਗੀ, ਜ਼ਬਰਦਸਤੀ ਮਨਾ ਲਿਓ ਕਿ ਜੀ ਕਰਨ ਡਿਆ ਸੀ।
ਮੈਂ ਤੇਰੀ ਮਾਂ ਵਾਂ, ਕੋਈ ਨਾ ਕੋਈ ਤਰੀਕਾ ਤੇ ਅਪਣਾਉਂਗੀ ਹੁਣ, ਐਦਾਂ ਤੈਨੂੰ ਮੈਂ ਵੀ ਨਹੀਂ ਛੱਡਦੀ।
ਕੋਈ ਗੱਲ ਨਹੀਂ, ਪੁੱਛ ਕੇ ਆਓ ਫਿਰ ਤੁਸੀਂ।
ਮੈਂ ਆਈ ਹੁਣੇ।
ਹੈ ਤੇ ਬੜੀ ਚਲਾਕ ਵਾ ਇਹ, ਕਿਸਮਤ ਵੀ ਤੇਜ਼ ਵਾ ਇਹਦੀ। ਜੇ ਆ ਨਾ ਨਾ ਮੱਖੀ ਪੈਂਦੀ ਤੇ ਤੇਰਾ ਤੇ ਕੰਮ ਬਣ ਜਾਣਾ ਸੀ ਅੱਜ।
ਕਿੱਦਾਂ ਕਿੱਦਾਂ ਦੇ ਦਿਨ ਵੇਖਣੇ ਪੈਣ ਡਏ ਆ। ਇਹਨੂੰ ਤੇ ਪਾਣੀ ਦਾ ਘੁੱਟ ਨਾ ਮੈਂ ਪੁੱਛਾਂ ਤੇ ਹੁਣ ਇਹਨੂੰ ਨਾ ਤਰਲੇ ਲੈਣੇ ਪੈਣ ਡਏ, ਕਦੀ ਪਰੌਂਠੇ ਖਾਣੇ ਆ, ਕਦੀ ਚਾਹ ਪੀਣੀ ਆ। ਆ ਤੇ ਚਾਹ 'ਚ ਇਹਦਾ ਕੰਮ ਨਿਬੜ ਜਾਣਾ ਸੀਗਾ। ਬੁਰਿਆਂ ਪਾਪਾਂ ਨੂੰ ਇਹਨੂੰ ਫੋਨ ਆ ਗਿਆ ਇਹਦੇ ਭਰਾ ਦਾ। ਚੱਲ ਕੋਈ ਨਹੀਂ, ਹੁਣ ਜਾਨੀ ਆ, ਭਲਾ ਕੀ ਆਂਦੀ ਆ। ਰੁਪਿੰਦਰ, ਚਾਹ ਵਿੱਚ ਮੱਖੀ ਪੈ ਗਈ ਸੀ, ਤੇ ਹੋਰ ਬਣਾ ਦਾਂ ਚਾਹ ਮੈਂ?
ਨਹੀਂ ਮੰਮੀ ਜੀ, ਰਹਿਣ ਦਿਓ, ਕੋਈ ਗੱਲ ਨਹੀਂ ਆ, ਹੁਣ ਨੀ ਗੀ ਪੀਣੀ ਹੈਗੀ। ਆਜੋ, ਬਹਿ ਜਾਓ।
ਮੇਰੀ ਗੱਲ ਸੁਣ, ਨਾਲੇ ਮੌਸਮ ਬੜਾ ਵਧੀਆ ਵਾ।
ਹਾਂਜੀ।
ਮੇਰਾ ਇਰਾਦਾ ਬਣ ਡਿਆ ਸੀ, ਅੱਜ ਆਲੂਆਂ ਵਾਲੇ ਪਰੌਂਠੇ ਨਾ ਲਾਈਏ?
ਪਰੌਂਠੇ ਮੰਮੀ ਜੀ ਹੈ ਤੇ ਸਹੀ ਆ, ਪਤਾ ਨਹੀਂ ਅਜੇ ਨਾ ਸਵੇਰ ਦਾ ਪੇਟ ਜਿਹਾ ਨਾ ਦਰਦ ਹੋਈ ਜਾਣ ਡਿਆ ਵਾ।
ਨਹੀਂ, ਕਈ ਵਾਰ ਇਹੋ ਜਿਹੀ ਚੀਜ਼ ਖਾਧਿਆਂ ਠੀਕ ਹੋ ਜਾਂਦਾ ਬੰਦਾ।
ਪਤਾ ਨਾ ਕੀ ਆ, ਮੈਂ ਕੋਈ ਨਹੀਂ ਤੁਹਾਡੇ ਵਾਸਤੇ ਬਣਾ ਦਿੰਨੀ ਆ, ਤੇ ਦੀਦੀ ਨੂੰ ਵੀ ਕਹੋ ਕੋਈ ਗੱਲ ਨਹੀਂ, ਮੈਂ ਆਪੇ ਕਰ ਲੈਨੀ, ਤੁਸੀਂ ਨਾ ਕਰੋ ਕੋਈ ਕੰਮ ਵੀ।
ਨਹੀਂ ਨਹੀਂ ਰੁਪਿੰਦਰ, ਜੇ ਸਾਰੇ ਜਣਿਆਂ ਨੇ ਖਾਣੇ ਹੋਣ ਨਾ ਤੇ ਬਣਾਉਣ ਦਾ ਵੀ ਫੇਰ ਹੀ ਸਵਾਦ ਆਉਂਦਾ ਵਾ। ਹੁਣ ਤੂੰ ਖਾਣੇ ਨਹੀਂਗੇ, ਅਸੀਂ ਦੋਵਾਂ ਜਾਣੀਆਂ ਨੇ ਕਿੰਨੇ ਖਾ ਲੈਣੇ ਆ? ਜਦੋਂ ਤੂੰ ਠੀਕ ਹੋਵੇਂਗੀ ਨਾ, ਫੇਰ ਬਣਾ ਲਾਂਗੇ। ਜੇ ਹੋਰ ਕੁਛ ਖਾਣਾ ਵਾ ਤੇ ਦੱਸ ਮੈਨੂੰ, ਮੈਂ ਬਣਾ ਦਿੰਨੀ ਆ।
ਨਹੀਂ ਮੰਮੀ, ਅਜੇ ਮਨ ਜਿਹਾ ਨਹੀਂ ਕਰਨ ਡਿਆ ਕੁਛ ਵੀ ਖਾਣ ਨੂੰ।
ਹਾਏ ਹਾਏ, ਕੀ ਹੋ ਗਿਆ ਵਾ ਮਨ ਨੂੰ?
ਪਤਾ ਨਹੀਂ, ਐਵੇਂ ਨਾ ਸਰੀਰ ਠੀਕ ਜਿਹਾ ਨਹੀਂ ਹੈਗਾ ਤਾਂ ਕਰਕੇ।
ਤੇ ਪਿੰਡੋਂ ਫੋਨ ਆਉਣ ਡਿਆ ਸੀ, ਠੀਕ ਠਾਕ ਆ ਸਾਰੇ?
ਹਾਂਜੀ, ਉਹ ਤੇ ਠੀਕ ਠਾਕ ਨੇ, ਵਧੀਆ। ਆਉਣ ਵੱਲੋਂ ਡੇ ਸੀ ਕਹਿਣ, ਵੇਖੋ ਹੁਣ ਕਿੱਦਣ ਆਉਂਦੇ ਆ।
ਅੱਛਾ, ਆਉਣਾ ਵਾ ਉਹਨਾਂ ਨੇ?
ਹਾਂਜੀ।
ਚੱਲ ਠੀਕ ਵਾ। ਤੇ ਲਵਲੀ ਦਾ ਆਇਆ ਫੋਨ?
ਨਹੀਂ ਮੰਮੀ ਜੀ, ਫੋਨ ਲਾਇਆ ਤਾਂ ਹੈਗਾ, ਉਹਨਾਂ ਚੁੱਕਿਆ ਹੀ ਨਹੀਂ ਗਾੜੀਓਂ, ਦੋ ਤਿੰਨ ਵਾਰ ਕੀਤਾ ਸੀ।
ਚੱਲ ਕੋਈ ਗੱਲ ਨਹੀਂ, ਡਿਊਟੀ ਤੇ ਹੋਣਾ ਵਾ, ਤਾਂ ਕਰਕੇ ਨਹੀਂ ਚੁੱਕਿਆ। ਜਦੋਂ ਫ੍ਰੀ ਹੋਊਗਾ ਨਾ, ਆਪੇ ਕਰ ਦੂਗਾ। ਲੰਮੇ ਪੈ ਲਾ ਫਿਰ ਘੜੀ, ਨਹੀਂ ਠੀਕ ਤੂੰ ਤੇ।
ਹਾਂਜੀ।
ਇੱਕ ਗੱਲ ਆ, ਇਹਦੀ ਕਿਸਮਤ ਬੜੀ ਤੇਜ਼ ਵਾ। ਕੋਈ ਗੱਲ ਨਹੀਂ, ਬੱਕਰੇ ਦੀ ਮਾਂ ਕਿੰਨਾ ਕੁ ਚਿਰ ਖੈਰ ਮਨਾਊਗੀ? ਗਾੜੀ ਵੀ ਰਮਨ ਆ, ਜਿੰਨਾ ਚਿਰ ਤੇਰਾ ਫਾਹ ਵੱਢਿਆ ਨਾ ਨਾ, ਸਾਹ ਮੈਂ ਵੀ ਨਹੀਂ ਲੈਂਦੀ।
ਦੋ ਵਾਰ ਆਏ ਆ, ਪਹਿਲਾਂ ਦੀਦੀ ਆਈ ਸੀ ਤੇ ਹੁਣ ਮੰਮੀ। ਤੇ ਕੀ ਕਰਾਂ, ਮੇਰਾ ਮਨ ਨਹੀਂ ਕੁਛ ਕਰਨ ਦਿਆ ਖਾਣ ਨੂੰ। ਜੇ ਸਰੀਰ ਠੀਕ ਹੋਵੇ ਤੇ ਫਿਰ ਹੀ ਇਹ ਵਾਲੀ ਚੀਜ਼ ਖਾਧੀ ਜਾਂਦੀ ਆ, ਉੱਦਾਂ ਤਲੀ ਚੀਜ਼ ਨਾਲ ਫਿਰ ਉਹ ਜ਼ਿਆਦਾ ਕੰਮ ਵੱਧ ਜਾਣਾ ਵਾ। ਪਤਾ ਨਹੀਂ ਕੀ ਹਿਸਾਬ ਆ, ਅੱਜ ਹੀ ਮੇਰਾ ਸਰੀਰ ਨਹੀਂ ਠੀਕ ਹੋਣਾ ਜੇ ਅੱਜ ਵਿਚਾਰੇ ਉਹ ਪੁੱਛਣ ਦੇ ਆ ਕੁਛ ਖਾਣ ਵੱਲੋਂ ਤੇ। ਇੱਕ ਵਾਰ ਫੇਰ ਲਾ ਕੇ ਵੇਖਾਂ ਭਲਾ, ਕੀ ਪਤਾ ਹੁਣ ਫ੍ਰੀ ਹੋ ਹੀ ਗਏ ਹੋਣ।
ਹੈਲੋ।
ਹੈਲੋ, ਹਾਂਜੀ, ਕੀ ਕਰਨ ਦੇ?
ਉਹ ਕਰਨਾ ਕੀ ਆ, ਮੈਂ ਡਿਊਟੀ ਤੇ ਆ। ਤੂੰ ਐਵੇਂ ਬਾਰ-ਬਾਰ ਮੈਨੂੰ ਫੋਨ ਲਾਈ ਜਾਣ ਡਈ ਆ।
ਚੱਲ ਮਾੜੀ ਜੀ ਗੱਲ ਤੇ ਕਰ ਲਓ, ਮੈਂ ਕਿੰਨੀ ਵਾਰ ਤੁਹਾਨੂੰ ਲਾਇਆ, ਤੁਸੀਂ ਚੁੱਕਿਆ ਹੀ ਨਹੀਂ ਆ।
ਉਹ ਦੱਸ ਚੁੱਕਣਾ ਕੀ ਆ, ਡਿਊਟੀ ਤੇ ਹੀ ਆ ਮੈਂ, ਕਿਤੇ ਚਲ ਗਿਆ ਵਾਂ?
ਹੋਰ ਸੁਣਾਓ, ਠੀਕ ਠਾਕ?
ਓਏ ਆਹੋ, ਠੀਕ ਹੀ ਆ ਮੈਂ। ਹੋਰ ਮੈਨੂੰ ਕੀ ਹੋਇਆ ਵਾ? ਹੋ ਗਿਆ ਵਾ ਮੈਨੂੰ ਕੁਛ?
ਓਹੋ, ਦੱਸ ਗੱਲ ਹੀ ਕਰਨ ਡਈ ਆ, ਤੁਸੀਂ ਕਿੱਦਾਂ ਦੀਆਂ ਗੱਲਾਂ ਲੈ ਕੇ ਬਹਿ ਜਾਂਦੇ ਆ।
ਕੋਈ ਸਮਾਂ ਹੁੰਦਾ ਵਾ ਫੋਨ ਲਾਉਣ ਦਾ, ਠੀਕ ਆ ਨਾ? ਜਦੋਂ ਮੈਂ ਡਿਊਟੀ ਤੇ ਹੁੰਨਾ ਨਾ, ਉਦੋਂ ਤੁਹਾਡਾ ਫੋਨ ਆਉਣਾ ਹੁੰਦਾ।
ਮੈਂ ਤੁਹਾਨੂੰ ਜਦੋਂ ਮਰਜ਼ੀ ਲਾ ਲਾਂ, ਤੁਸੀਂ ਇਹੀ ਬਹਾਨਾ ਮਾਰ ਦਿੰਦੇ ਆ ਕਿ ਮੈਂ ਡਿਊਟੀ ਤੇ ਆ। ਤੁਸੀਂ ਫ੍ਰੀ ਕਦੋਂ ਹੁੰਦੇ, ਮੈਨੂੰ ਇਹ ਟਾਈਮ ਦੱਸ ਦਿਓ ਨਾ, ਮੈਂ ਉਹ ਟਾਈਮ ਤੇ ਲਾ ਲਿਆ ਕਰੂੰਗੀ।
ਉਹ ਫ੍ਰੀ ਮੈਂ ਕਦੋਂ ਵੀ ਨਹੀਂ ਨਾ ਹੁੰਦਾ, ਠੀਕ ਆ ਨਾ?
ਗੱਲ ਤੇ ਕਰ ਲਿਆ ਕਰੋ 2 ਮਿੰਟ, ਕੀ ਹੋ ਜਾਂਦਾ ਵਾ।
ਉਹ ਚੱਲ ਠੀਕ ਆ, ਮੇਰਾ ਸਿਰ ਨਾ ਖਾ, ਚੰਗਾ।
ਹੈਲੋ। ਪਤਾ ਨਹੀਂ ਕੀ ਗੱਲ ਵਾ ਇਹਨਾਂ ਨੂੰ, ਕਿਉਂ ਮੇਰੇ ਤੋਂ ਇੰਨਾ ਚਿੜਦੇ ਆ। ਹੁਣ ਫੋਨ ਲਾ ਕੇ ਹਾਲ ਚਾਲ ਤੇ ਪੁੱਛਣਾ ਹੀ ਹੁੰਦਾ ਵਾ। ਇਹ ਤੇ ਕਹਿੰਦੇ ਆ ਕਿ ਫੋਨ ਮੈਨੂੰ ਲਾ ਹੀ ਨਾ। ਇਹਨਾਂ ਨਾਲ ਤਾਂ ਦੁੱਖ ਸੁੱਖ ਕਰਨਾ ਹੁੰਦਾ ਵਾ, ਜਦੋਂ ਇਹੋ ਹੀ ਨਹੀਂ ਮੇਰੀ ਗੱਲ ਸੁਣਨ ਦੇ ਤੇ ਘਰਦਿਆਂ ਨੂੰ ਮੈਂ ਕੀ ਕਵਾਂ।
ਜੋਤ, ਆਓ ਫਿਰ।
ਆ ਗਈ ਜੇ।
ਆਓਗਾ, ਚੱਲੀਏ।
ਮੈਂ ਕਿਹਾ ਮੰਮੀ ਨੂੰ ਦੱਸਤਾ ਸੀ ਨਾ ਵੀ ਅਸੀਂ ਕੰਮ ਚੱਲੇ ਕਿਤੇ।
ਹਾਂਜੀ, ਮੰਮੀ ਨੂੰ ਤੇ ਕਹਿ ਦਿੱਤਾ ਆ ਤੇ ਰੁਪਿੰਦਰ ਨੂੰ ਵੀ ਕਹਿ ਦਿੱਤਾ ਸੀ। ਮੈਂ ਕਿਹਾ ਮੰਮੀ ਨਾਲ ਨਾ ਕੋਈ ਗੱਲ ਕਰੀ।
ਠੀਕ ਆ। ਚੱਲ ਇਹੋ ਹੀ ਆ ਵੀ ਕੋਈ ਗੱਲਬਾਤ ਨਾ ਵੱਧ ਘੱਟ ਕਰਨ।
ਹਾਂਜੀ, ਉਹ ਤੇ
ਆਪਾਂ ਪਹਿਲਾਂ ਜਾਂਦੇ ਆ ਮੁਖਤਿਆਰ ਭਾਜੀ ਘਰ ਤੇ ਉੱਥੋਂ ਸਿੱਧਾ ਗਾਂਹ ਚੱਲ ਜਾਂਗੇ, ਠੀਕ ਆ?
ਚਲੋ।
ਬੈਠੋ। ਮਾਰੋ ਆਵਾਜ਼ ਭਲਾ ਘਰੇ ਹੀ। ਮੁਖਤਿਆਰ ਭਾਜੀ।
ਬੈਠੀ ਆ ਮੇਰੀ ਧੀ। ਤੂੰ ਕਿਉਂ ਮੂੰਹ ਫੁਲਾ ਲਿਆ ਵਾ? ਕੀ ਗੱਲ ਹੋਈ ਆ?
ਮੰਮੀ, ਮੈਂ ਨਹੀਂ ਬੋਲਣਾ ਹੈਗਾ ਤੁਹਾਡੇ ਨਾਲ।
ਲੈ ਦੱਸ, ਗਲਤੀ ਤੋਂ ਕਹਿਣਾ ਹੀ ਪੈਂਦਾ ਵਾ, ਇਹ ਥੋੜਾ ਮੂੰਹ ਵੱਟ ਕੇ ਬਹਿ ਜਾਈਦਾ ਹੁੰਦਾ ਵਾ।
ਮੰਮੀ, ਹਰ ਗੱਲ ਵਿੱਚ ਤੁਹਾਡਾ ਸਾਥ ਦੇਣ ਡਈ ਮੈਂ, ਤੇ ਤੁਸੀਂ ਮੈਨੂੰ ਉੱਡ ਉੱਡ ਕੇ ਪੈਣ ਡੇ ਅੱਗਿਓਂ।
ਨਹੀਂ, ਗੁੱਸਾ ਤੇ ਮੈਨੂੰ ਇਹ ਚੜਿਆ ਸੀ ਵੀ ਪਹਿਲੇ ਦਿਨ ਹੀ ਅਜੇ ਕੰਮ ਸ਼ੁਰੂ ਕੀਤਾ ਤੇ ਕਸੂਮ ਤਾਂ ਲੱਗ ਵੀ ਗਈ ਆ।
ਤੇ ਇਹਦੇ ਵਿੱਚ ਮੇਰੀ ਗਲਤੀ ਆ?
ਤੂੰ ਉਹਨੂੰ ਕਹਿਣਾ ਸੀ ਨਾ ਦਬਕੇ ਨਾ ਵੀ ਫੋਨ ਬਾਅਦ ਚ ਹੋ ਜਾਊਗਾ, ਪਹਿਲਾਂ ਚਾਹ ਤੇ ਪੀ ਲਾ।
ਮੈਂ ਤੇ ਕਿੰਨੀ ਵਾਰ ਕਿਹਾ ਉਹਨੂੰ ਕਿ ਪਹਿਲਾਂ ਚਾਹ ਪੀ ਲਾ, ਉਹ ਹਟਦੀ ਆ?
ਕੀ ਪਤਾ ਕਿਹਦਾ ਫੋਨ ਆਉਣ ਡਿਆ ਸੀ, ਕੀ ਗੱਲਾਂ ਕਰਨ ਡਏ ਸੀ ਭੈਣ ਭਰਾ, ਆਖਣ ਤੇ ਡਈ ਸੀ ਵੀਰ ਦਾ ਫੋਨ ਆਉਣ ਡਿਆ ਵਾ।
24 ਘੰਟੇ ਤੇ ਉਹਨਾਂ ਨਾਲ ਲੱਗੀ ਰਹਿੰਦੀ ਆ।
ਨਾਲੇ ਕਹਿਣ ਡਈ ਉਹਨਾਂ ਨੇ ਆਉਣਾ ਵਾ। ਆਉਣਾ ਉਹਨਾਂ ਨੇ ਇੱਥੇ ਕੀ ਕਰਨ ਵਾ?
ਉਹ ਤਾਂ ਮੈਨੂੰ ਵੀ ਦੱਸਿਆ ਸੀ ਉਹਨੇ। ਮੇਰੀ ਗੱਲ ਸੁਣੋ, ਤੁਸੀਂ ਗਏ ਸੀ ਉੱਧਰ, ਕੀ ਬਣਿਆ?
ਨਹੀਂ, ਆਂਦੀ ਢਿੱਡ ਪੀੜ ਹੋਣ ਡਈ ਆ, ਮੈਂ ਨੀ ਗੇ ਖਾਣੇ।
ਤੁਹਾਡੀ ਕਿੰਨੀ ਕੁ ਮੰਨ ਲਈ?
ਨਹੀਂ, ਮੈਂ ਤਾਂ ਕਹਿ ਹੀ ਸਕਦੀ ਹਾਂ ਨਾ, ਹੁਣ ਆਂਦੀ ਨਹੀਂ ਖਾਣੇ। ਮੈਂ ਤਾਂ ਸੋਚਿਆ ਸੀ ਚੱਲ ਚਾਹ ਨਹੀਂ ਪੀਤੀ ਤੇ ਇਸ ਕੰਮ ਵਿੱਚ ਕਾਮਯਾਬ ਹੋ ਜਾਂਗੇ। ਇਹ ਮੰਮੀ ਕੋਈ ਗੱਲ ਨਹੀਂ, ਤੁਸੀਂ ਖੇਚਲ ਨਾ ਕਰੋ, ਤੁਸੀਂ ਖਾਣੇ ਦੋਵਾਂ ਜਾਣੀਆਂ ਤੇ ਮੈਂ ਬਣਾ ਦਿੰਨੀ ਆ। ਮੈਂ ਕਿਹਾ ਨਹੀਂ ਨਹੀਂ, ਸਾਰੇ ਜਾਣੇ ਖਾਈਏ ਨਾ ਫੇਰ ਸਵਾਦ ਆਉਂਦਾ ਚੀਜ਼ ਬਣਾਉਣ ਦਾ। ਜੇ ਤੂੰ ਨਹੀਂ ਖਾਣੇ ਫਿਰ ਅਸੀਂ ਕੀ ਖਾਣੇ ਆ, ਰਹਿਣ ਦੇ, ਜਦੋਂ ਤੂੰ ਠੀਕ ਹੋਏਂਗੀ ਫਿਰ ਖਾ ਲਾਂਗੇ।
ਮੰਮੀ, ਇਹਨੇ ਅੱਜ ਹੀ ਬਿਮਾਰ ਹੋਣਾ ਸੀ ਤੇ ਨਖੱਤੀ ਮੱਖੀ ਨੇ ਵੀ ਅੱਜ ਹੀ ਪੈਣਾ ਸੀ। ਮੈਨੂੰ ਤੇ ਲੱਗਦਾ ਵਾ ਇਹਨੂੰ ਕਿਤੇ ਪਤਾ ਤਾਂ ਨਹੀਂ ਲੱਗ ਗਿਆ ਜਿਹੜੀ ਸਕੀਮ ਅਸੀਂ ਖੇਡਣ ਡੇ ਆ। ਸਾਰੀਆਂ ਸਕੀਮਾਂ ਤੇ ਸਾਡੇ ਪਾਣੀ ਫਿਰਨ ਡਿਆ ਵਾ। ਮੰਮੀ, ਮੈਨੂੰ ਤਾਂ ਸ਼ੱਕ ਹੋਣ ਡਿਆ ਵਾ।
ਸੰਦੀਪ, ਉਦਾਂ ਤਾਂ ਉਹਨੂੰ ਪਤਾ ਨਹੀਂ ਸੀ ਲੱਗਣਾ, ਜਿੱਦਾਂ ਤੂੰ ਉੱਚੀ ਉੱਚੀ ਬੋਲਣ ਡਈ ਸੀ ਨਾ ਰਸੋਈ ਵਿੱਚ, ਉਹਦਾ ਕੰਨ ਸਾਡੇ ਵੱਲ ਹੀ ਹੁੰਦਾ ਵਾ ਵੀ ਕੀ ਗੱਲਾਂ ਕਰਦੀਆਂ ਵਾ। ਮੈਂ ਤਾਂ ਤੈਨੂੰ ਆਨੀ ਆ ਵੀ ਹੌਸਲੇ ਨਾਲ ਗੱਲ ਕਰਿਆ ਕਰ, ਤੂੰ ਝੱਟ ਹੀ ਕਾਹਲੀ ਪੈ ਜਾਂਦੀ ਆ। ਕੰਮ ਤੇ ਆਪਣੇ ਸਿਰੇ ਲੱਗਣਾ ਵਾ ਨਾ, ਕਾਹਲੇ ਪੈਣ ਵਾਲੀ ਕਿਹੜੀ ਗੱਲ ਆ?
ਉਹ ਮੰਮੀ, ਕਿਤੇ ਨਹੀਂ ਪਤਾ ਲੱਗਦਾ ਉਹਨੂੰ, ਉਹ ਅੰਦਰ ਲੰਮੇ ਪਈ, ਉਹਨੂੰ ਕੀ ਸੁਣਨ ਡਿਆ ਸੀ?
ਸੁਣ ਡਿਆ ਸੀ, ਉਹ ਬੂਹੇ ਨਾਲ ਲੱਗੀ ਰਹਿੰਦੀ ਆ, ਉਹਦੇ ਚਾਰ ਕੰਨ ਵਾ, ਦੋ ਅਗਾੜੀ ਤੇ ਦੋ ਪਿਛਾੜੀ, ਐਵੇਂ ਨਾ ਸਮਝੀ ਉਹਨੂੰ।
ਜੇ ਉਹਨੇ ਪਰੌਂਠੇ ਨਹੀਂ ਨਾ ਖਾਣੇ ਤੇ ਹੋਰ ਸਕੀਮ ਸੋਚੋ ਫਿਰ ਕੀ ਕਰਨਾ ਅੱਗੇ।
ਹੁਣ ਤੂੰ ਚੁੱਪ ਹੀ ਕੀਤੀ ਰਹਿ, ਤੂੰ ਵੀ ਪੁੱਛ ਆਈ ਆ ਤੇ ਮੈਂ ਵੀ ਪੁੱਛ ਆਈ ਆ। ਜੇ ਜ਼ਿਆਦਾ ਵੀ ਕੰਪੈਲ ਕੀਤਾ ਨਾ, ਉਹਨੂੰ ਸ਼ੱਕ ਹੋ ਜਾਣਾ ਈ ਓ। ਹੁਣ ਜਦੋਂ ਕਿਤੇ ਰੋਟੀ ਰਾਟੀ ਖਾਣ ਲੱਗੂਗੀ ਨਾ, ਉਦੋਂ ਇਹ ਕੰਮ ਕਰੂੰਗੀ ਹੁਣ।
ਰਾਤ ਨੂੰ ਹੀ ਖਾਣੀ ਹੁਣ ਰੋਟੀ ਉਹਨੇ।
ਕੋਈ ਨਹੀਂ, ਰਾਤ ਨੂੰ ਜਾਂ ਤੇ ਸਬਜ਼ੀ 'ਚ ਪਾ ਕੇ ਦਊਂਗੀ ਜਾਂ ਫਿਰ ਜਿਹੜਾ ਦੁੱਧ ਪੀਣ ਵਾਲਾ ਗਲਾਸ ਹੋਣਾ ਨਾ, ਉਹਦੇ ਵਿੱਚ ਸੁੱਟੂੰਗੀ।
ਚਲੋ ਵੇਖ ਲਓ, ਲਿਆਵਾਂ ਮੈਂ ਚਾਹ ਤੁਹਾਡੇ ਵਾਸਤੇ?
ਹਾਂ, ਮੈਨੂੰ ਫੋਨ ਦੇ ਹਾਂ ਜਰੀ ਕੁ ਤੇ ਮੈਂ ਲਵਲੀ ਨੂੰ ਫੋਨ ਕਰਾਂ।
ਕਰ ਲਓ।
ਉਹਨੂੰ ਵੀ ਦੱਸਾਂ ਮੈਂ।
ਅਸੀਂ ਤੇ ਭਾਜੀ ਚੱਲੇ ਹਾਂ ਅੱਜ ਰੁਪਿੰਦਰ ਵੱਲ। ਅਸੀਂ ਸੋਚਿਆ ਵੀ ਚੱਲ ਤੁਹਾਨੂੰ ਮਿਲਦੇ ਜਾਂਦੇ ਆ, ਤੇ ਮੈਂ ਕਿਹਾ ਚਲੋ ਉਹਨਾਂ ਨਾਲ ਗੱਲਬਾਤ ਕਰਕੇ ਆਉਂਦੇ ਆ, ਪੁੱਛਦੇ ਆ ਵੀ ਕੀ ਆਂਦੇ ਆ।
ਹੂੰ।
ਤਾਂ ਕਰਕੇ ਮੈਂ ਸੋਚਿਆ ਮੈਂ ਇੱਧਰ ਜੋਤ ਜਾ ਕੇ ਤੇ ਹੋ ਆਉਂਦੇ ਆ ਤੇ ਗੱਲਬਾਤ ਕਰਾਂਗੇ ਉਹਨਾਂ ਨਾਲ।
ਨਹੀਂ, ਵਧੀਆ ਕੀਤਾ ਯਾਰ।
ਹੂੰ।
ਜੇ ਕਹੋ ਤੇ ਮੈਂ ਵੀ ਚੱਲਾਂ ਨਾਲ ਤੁਹਾਡੇ।
ਜਾਣ ਦੀ ਤੇ ਕੋਈ ਗੱਲ ਨਹੀਂ ਭਾਜੀ, ਮੈਂ ਕਿਹਾ ਤੁਸੀਂ ਅੱਗੇ ਵੀ ਗੱਲਬਾਤ ਚਲੋ ਤੁਹਾਡੀ ਹੋਈ ਆ ਆਪਸ 'ਚ ਹਨਾ, ਤੇ ਮੁੰਦਰੀ ਵੀ ਤੁਸੀਂ ਮੋੜੀ ਆ, ਐਵੇਂ ਮੁੜ ਕੇ ਵੇਖ ਕੇ ਤੇ ਫੇਰ ਕਹਿਣਗੇ ਵੀ ਹਨਾ ਕੋਈ ਗੱਲ ਹੀ ਇਹੋ ਜਿਹੀ ਹੋ ਜਾਂਦੀ, ਫਿਰ ਸਾਨੂੰ ਵੀ ਨਹੀਂ ਚੰਗੀ ਲੱਗਣੀ।
ਆਹੋ ਯਾਰ। ਹੂੰ ਹੂੰ। ਨਹੀਂ, ਗੱਲ ਕਰਨ ਨੂੰ ਰਹਿਣਾ ਨਹੀਂ ਉਹਨਾਂ ਨੇ।
ਹਨਾ, ਤੇ ਤਾਂ ਕਰਕੇ ਮੈਂ ਕਹਿਣ ਡਿਆ ਵੀ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਆਪਾਂ ਹੋ ਕੇ ਆਉਂਦੇ ਆ।
ਹੂੰ।
ਬਾਕੀ ਜੇ ਲੋੜ ਪਈ ਨਾ, ਕੋਈ ਸਲਾਹ ਲੈਣੀ ਹੋਈ ਤੇ ਮੈਂ ਤੁਹਾਨੂੰ ਫੋਨ ਕਰ ਲੂੰਗਾ।
ਠੀਕ ਹੈ।
ਹਨਾ, ਫੋਨ ਤੁਸੀਂ ਆਪਣੇ ਕੋਲ ਰੱਖਿਓ ਤੇ ਗੱਲਬਾਤ ਕਰ ਲਾਂਗੇ ਆਪਾਂ ਉਹਨਾਂ ਦੇ ਨਾਲ।
ਹੂੰ। ਨਾਲੇ ਨਾ ਜੋਬਨ, ਦੇਖਿਓ ਉਹਨਾਂ ਨਾਲ ਗੱਲ ਕਰਕੇ ਵੀ ਜੇ ਗੱਡੀ ਰਹਿਣ ਦੇਣ ਤੇ ਕੋਈ ਹੋਰ ਉਹਨਾਂ ਦੀ ਮੰਗ ਹੋਵੇ ਛੋਟੀ ਮੋਟੀ ਤੇ ਉਹ ਪੂਰੀ ਕਰ ਦਈਏ, ਚੱਲ ਤੇਰਾ ਕੰਮ ਸੌਖਾ ਹੋ ਜਾਏਗਾ। ਇੰਨਾ ਮੈਨੂੰ ਪਤਾ ਆ ਕਿ ਮੰਨਣਾ ਉਹਨਾਂ ਨੇ ਹੈ ਨਹੀਂ, ਉਹਨਾਂ ਨੇ ਕਹਿਣਾ ਸਾਨੂੰ ਗੱਡੀ ਚਾਹੀਦੀ ਆ, ਪਰ ਇੱਕ ਵਾਰੀ ਨਾ ਪੁੱਛ ਕੇ ਵੇਖ ਲਿਓ, ਕੀ ਪਤਾ ਹੁੰਦਾ ਕਹਿ ਹੀ ਦੇਣ ਕੋਈ ਹੋਰ ਚੀਜ਼ ਵੱਲੋਂ।
ਬਿਲਕੁਲ ਭਾਜੀ, ਸਾਡੀ ਵੀ ਇਹੋ ਸਲਾਹ ਵਾ। ਮੈਂ ਤੇ ਜੋਤ ਅੱਗੇ ਹੀ ਘਰ ਬੈਠੇ ਇਹ ਸਲਾਹ ਕਰਨ ਡੇ ਹਾਂ ਵੀ ਉਹਨਾਂ ਨਾਲ ਪਹਿਲਾਂ ਅਸੀਂ ਕੋਈ ਹੋਰ ਹੀ ਗੱਲ ਕਰਨੀ ਆ।
ਹੂੰ ਹੂੰ।
ਜੇ ਅਸੀਂ ਪੈਂਦੇ ਆ ਗੱਡੀ ਦਾ ਕਹਿ ਤਾ, ਉਹਨਾਂ ਤੇ ਕਹਿਣਾ ਹੀ ਆ ਵੀ ਦੇ ਦਿਓ। ਉਹਨਾਂ ਨੂੰ ਕਹਿ ਦਾਂਗੇ ਵੀ ਚਲੋ ਕੋਈ ਗੱਲ ਨਹੀਂ, ਜੇ ਕੋਈ ਹੋਰ ਚੀਜ਼ ਤੁਹਾਡੀ ਹੈਗੀ ਮਨ 'ਚ ਉਹ ਸਾਨੂੰ ਦੱਸ ਦਿਓ। ਤੇ ਗੱਡੀ ਤਾਂ ਉਹਨਾਂ ਦੇ ਕੋਲ ਪਹਿਲਾਂ ਵੀ ਹੈਗੀ ਆ, ਚਲੋ ਭਾਵੇਂ ਨਿੱਕੀ ਆ ਪਰ ਗੱਡੀ ਤਾਂ ਹੈਗੀ ਆ ਨਾ।
ਗੱਡੀ ਤੇ ਹੈਗੀ ਆ।
ਤੇ ਇਹ ਆ ਵੀ ਚਲੋ ਸਾਡਾ ਵੀ ਕੰਮ ਸੌਖਾ ਹੋ ਜਾਊਗਾ ਤੇ ਉਹਨਾਂ ਦੀ ਵੀ ਅਗਰ ਕੋਈ ਡਿਮਾਂਡ ਹੋਏਗੀ ਤੇ ਉਹ ਪੂਰੀ ਹੋ ਜਾਏਗੀ।
ਬਿਲਕੁਲ ਯਾਰ। ਠੀਕ ਠੀਕ, ਕੋਸ਼ਿਸ਼ ਕਰਿਓ ਤੁਸੀਂ ਕਿ ਲਵਲੀ ਦੇ ਡੈਡੀ ਨਾਲ ਗੱਲ ਹੋਵੇ,
ਹੂੰ ਹੂੰ। ਠੀਕ ਆ।
ਕਿਉਂਕਿ ਉਹਦੇ ਨਾਲ ਗੱਲ ਕਰਨ ਦਾ ਨਾ ਬੜਾ ਫਾਇਦਾ ਆ।
ਵੀ ਜਿਹੜਾ ਹੋਰ ਹਿਸਾਬ ਹੁੰਦਾ ਵਾ ਬੰਦੇ ਦੀ ਗੱਲ ਕਰਨ ਤੇ ਹਨਾ ਫਿਰ ਵੀ।
ਬਸ ਬਸ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨਾਲ ਗੱਲ ਕਰੀਏ, ਬੁਲਾ ਲਾਂਗੇ ਉਹਨਾਂ ਨੂੰ ਵੀ ਲਾਗੇ।
ਵੈਸੇ ਉਹਨਾਂ ਨਾਲ ਮੈਂ ਗੱਲ ਪਹਿਲੇ ਕੀਤੀ ਤੇ ਹੈਗੀ ਸੀ, ਤੇ ਗੱਲ ਉਹ ਤੱਕਲਾ ਉਹਨਾਂ ਦਾ ਵੀ ਉੱਥੇ ਹੀ ਵੱਜਿਆ ਸੀ ਜਾ ਕੇ ਫਿਰ, ਠੀਕ ਆ।
ਠੀਕ ਆ। ਹੂੰ।
ਪਰ ਇੱਕ ਵਾਰੀ ਤੁਸੀਂ ਨਾ ਕੋਸ਼ਿਸ਼ ਕਰਿਓ ਜ਼ਰੂਰ,
ਨਹੀਂ ਨਹੀਂ, ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀ ਗੱਲ ਕਰਨੀ ਸਾਹਮਣੇ ਕਰਾਂਗੇ ਹਨਾ।
ਉਹ ਵਿੱਚ ਹੋਣ ਬੈਠੇ ਦੇ ਤੇ ਫਿਰ ਕਰਿਓ ਗੱਲ।
ਬਿਲਕੁਲ ਬਿਲਕੁਲ। ਕੋਈ ਨਹੀਂ, ਇਦਾਂ ਹੀ ਕਰਾਂਗੇ ਆਪਾਂ।
ਜੋਤ, ਰੁਪਿੰਦਰ ਨਾਲ ਕੀਤੀ ਗੱਲ ਵੀ ਵੀ ਆਉਣਾ ਆਪਾਂ?
ਹਾਂਜੀ ਦੀਦੀ, ਹੋਈ ਹੀ ਗੱਲ ਰੁਪਿੰਦਰ ਨਾਲ, ਦੱਸਿਆ ਸੀ ਉਹਨੂੰ ਆਉਣਾ ਵਾ।
ਅੱਛਾ।
ਇਹ ਆ ਵੀ ਚਲੋ ਪਤਾ ਹੋਵੇ ਆਉਣਾ ਤੇ ਫਿਰ ਸਾਰੇ ਜੀ ਨਾਲੇ ਘਰ ਰਹਿੰਦੇ ਆ ਤੇ ਨਾਲੇ ਹਨਾ ਕੋਈ ਗੱਲਬਾਤ ਹੋਊਗੀ ਤੇ ਫਿਰ ਸਾਰੇ ਜੀ।
ਠੀਕ। ਹਾਂਜੀ। ਨਾ, ਰੁਪਿੰਦਰ ਦੀ ਸੱਸ ਨੂੰ ਨਾ ਬੋਲਣ ਦਾ ਨਹੀਂਗਾ ਪਤਾ, ਉਹਦਾ ਡੈਡੀ ਘਰ ਹੋਊਗਾ ਤੇ ਫਿਰ ਗੱਲ ਕਰਿਓ ਤੁਸੀਂ ਉਹਨਾਂ ਨਾਲ।
ਨਹੀਂ, ਗੱਲ ਉਸ ਹਿਸਾਬ ਨਾਲ ਹੀ ਕਰਾਂਗੇ ਉੱਦਾਂ ਆਪਾਂ ਵੀ।
ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ, ਜਨਾਨੀ ਨੂੰ ਨਹੀਂ ਪਤਾ ਲੱਗਦਾ ਬੋਲਣ ਦਾ।
ਹੂੰ। ਚਲੋ ਆਪਾਂ ਫਿਰ ਹੋ ਕੇ ਆਉਂਦੇ ਹਾਂ।
ਫੋਨ ਫਾਨ ਕਰ ਦਿਓ ਮੈਨੂੰ ਫਿਰ, ਹੈਂ।
ਹਾਂ ਜ਼ਰੂਰ ਜ਼ਰੂਰ, ਜੇ ਕੋਈ ਗੱਲਬਾਤ ਹੁੰਦੀ ਫਿਰ ਕਰਾਂਗੇ ਫੋਨ ਹੈ।
ਹਾਂ, ਚਲੋ ਠੀਕ ਆ।
ਠੀਕ ਹੈ ਭਾਜੀ। ਠੀਕ, ਹਾਂਜੀ ਠੀਕ ਹੈ ਭਾਜੀ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪਣਾ ਵੀ ਠੀਕ ਠਾਕ। ਹੋਰ ਡਿਊਟੀ ਤੇ ਕਿ ਅਜੇ?
ਨਹੀਂ, ਰੂਮ 'ਚ ਹੀ ਆ ਮੈਂ।
ਅੱਛਾ ਅੱਛਾ, ਠੀਕ ਠੀਕ ਆ। ਹੋਰ ਸਿਹਤਾਂ ਠੀਕ ਆ?
ਹਾਂਜੀ, ਠੀਕ ਠਾਕ, ਵਧੀਆ।
ਅੱਛਾ ਅੱਛਾ, ਕਿੱਦਾਂ ਦਾ ਮੌਸਮ, ਵਧੀਆ ਵਾ ਕਿ ਜਾਂ ਕਿੱਦਾਂ?
ਮੌਸਮ ਠੀਕ ਹੀ ਆ, ਧੁੱਪ ਚੜ ਜਾਂਦੀ ਆ, ਵਿੱਚੋਂ ਬੱਦਲ ਬੱਦਲ ਹੋ ਜਾਂਦਾ ਵਾ।
ਅੱਛਾ ਅੱਛਾ।
ਹਾਂਜੀ।
ਤੇ ਛੁੱਟੀ ਛਾਟੀ ਦਾ ਅਜੇ ਬਣਿਆ ਨਹੀਂ ਆ?
ਨਹੀਂ, ਅਜੇ ਕਿੱਥੇ ਛੁੱਟੀ ਮਿਲਣੀ ਉਹਨਾਂ ਦਾ।
ਚੱਲ ਦੇ 2-4 ਦਿਨ ਮਿਲਦੀ ਆ ਤਾਂ ਘੁੰਮ ਫਿਰ ਜਾ।
ਉਹ ਨਹੀਂ ਨਹੀਂ, ਅਜੇ ਨਹੀਂ ਗੱਲ ਬਣੀ।
ਅੱਛਾ, ਤੇ ਮੇਰੀ ਗੱਲ ਸੁਣ।
ਹਾਂਜੀ।
ਅਸੀਂ ਤਾਂ ਸਕੀਮ ਇੱਕ ਲਾਈ ਆ ਤੇ ਡਏ ਆ।
ਹੁਣ ਕਿਹੜੀ ਸਕੀਮ ਲਾ ਲਈ ਆ ਤੁਸੀਂ?
ਉਹ ਤੈਨੂੰ ਪੁੱਤ ਉਦੋਂ ਹੀ ਦੱਸੂਗੀ ਜਦੋਂ ਕਾਮਯਾਬ ਹੋ ਜਾਂਗੇ ਅਸੀਂ।
ਤੁਸੀਂ ਨੀ ਗਾ ਕਿਸੇ ਸਕੀਮ 'ਚ ਵੀ ਕਾਮਯਾਬ ਹੋਣਾ।
ਲੈ ਦੱਸ, ਮੈਂ ਤੇਰੀ ਮਾਂ ਵਾਂ, ਤੂੰ ਮੈਨੂੰ ਐਵੇਂ ਸਮਝਦਾ ਵਾਂ? ਵੇਖੀ ਸਹੀ, ਤੈਨੂੰ ਕਾਮਯਾਬ ਹੋ ਕੇ ਦੱਸੂਗੀ।
ਜਦੋਂ ਦਾ ਵਿਆਹ ਹੋਇਆ ਉਦੋਂ ਦੀਆਂ ਲਾਉਣ ਹੀ ਡਏ ਸਕੀਮ।
ਉਹ ਕੋਈ ਗੱਲ ਨਹੀਂ, ਹੁਣ ਸਿਰੇ ਚੜੂਗਾ, ਹੁਣ ਸਕੀਮ ਹੀ ਇਦਾਂ ਦੀ ਆ।
ਸਿਰੇ ਚੜਿਆ ਕੋਈ ਕੰਮ? ਤੁਹਾਡੀ ਸਕੀਮ ਨੇ ਨਾ ਖਰੇ ਮੈਨੂੰ ਨੌਕਰੀ ਤੋਂ ਲਵਾ ਦੇਣਾ।
ਉਹ ਕੱਖ ਨਹੀਂ ਹੁੰਦਾ ਤੇਰੀ ਨੌਕਰੀ ਨੂੰ, ਐਵੇਂ ਨਾ ਸੋਚੀ ਜਾ, ਤੂੰ ਨੌਕਰੀ ਕਰਦਾ ਹੀ ਰਵੇਂਗਾ।
ਚਲੋ, ਜਦੋਂ ਹੋ ਜਾਊਗਾ ਕੰਮ ਉਦੋਂ ਮੈਨੂੰ ਫੋਨ ਕਰ ਦਿਓ।
ਅੱਛਾ, ਤੇ ਤੂੰ ਆਉਣਾ ਨੀਗਾ? ਮੈਂ ਤਾਂ ਕਿਹਾ ਵਾ ਵੀ ਛੁੱਟੀ ਲੈ ਲੈਂਦਾ 2-4 ਦਿਨ ਦੀ।
ਉਹ ਨਹੀਂ ਨਹੀਂ ਮਾਤਾ, ਮੈਂ ਨਹੀਂ ਆਉਣਾ।
ਹਾਂ।
ਜਦੋਂ ਇੱਥੇ ਹੱਲ ਹੋ ਜਾਊਗਾ ਨਾ ਕੋਈ ਤੇ ਫਿਰ ਮੈਂ ਲੈ ਲੂੰਗਾ ਛੁੱਟੀ।
ਚੱਲ ਠੀਕ ਆ, ਉਹ ਤਾਂ ਅਸੀਂ
ਇੱਥੇ ਆਣ ਕੇ ਵੀ ਗੱਲਾਂ ਹੀ ਸੁਣਨੀਆਂ ਵਾਂ।
ਲੈ ਦੱਸ ਪੁੱਤ, ਗੱਲਾਂ ਕਾਹਦੀਆਂ ਵਾ, ਮਿਲ ਗਿਲ ਜਾਂਦਾ ਪਰਿਵਾਰ ਨੂੰ।
ਕੋਈ ਗੱਲ ਨੀ, ਮਿਲਿਆ ਹੀ ਆ ਪਰਿਵਾਰ।
ਚੱਲ ਠੀਕ ਆ, ਫੋਨ ਕਰ ਦਿਆ ਕਰ ਫਿਰ, ਜਦੋਂ ਕਰਨਾ ਹੁੰਦਾ ਮੈਂ ਹੀ ਕਰਨਾ ਹੁੰਦਾ ਵਾ।
ਚਲੋ ਠੀਕ ਆ, ਚੰਗਾ।
ਚੰਗਾ। ਲੈ ਉਹ ਵੀ ਕਹਿਣ ਡਿਆ ਅਜੇ ਨਹੀਂ ਆਉਣਾ, ਜਦੋਂ ਕੰਮ ਸਿਰੇ ਲੱਗੂ ਫੇਰ ਹੀ ਆਊਂ। ਆਖਰ ਕਿਸੇ ਬੰਨੇ ਗੱਲ ਲੱਗਣੀ ਨੀ ਗੀ, ਜਦੋਂ ਕੰਮ ਕੋਈ ਨਾ ਕੋਈ ਸ਼ੁਰੂ ਕਰਨ ਲੱਗੇ ਤਾਂ ਵਿੱਚ ਸਿਆਪਾ ਪੈ ਹੀ ਜਾਂਦਾ ਵਾ, ਹੱਦ ਵਾਲੀ ਗੱਲ ਵਾ।
ਦੇਖੋ ਹਾਂ, ਨਿਆਣੇ ਵਿਚਾਰੇ ਫਸ ਗਏ ਆ, ਕਿੰਨੀ ਦੌੜ ਕਰਨੀ ਪੈਣ ਡਈ। ਹੁਣ ਗੱਡੀ ਕਰਕੇ ਹੀ ਆ ਨਾ।
ਉਹੀ ਯਾਰ, ਜੇ ਪਰਮੀਤ ਕੁੜੀ ਦਾ ਕੰਮ ਨਾ ਨਾ ਹੁੰਦਾ ਤੇ ਇਹਨਾਂ ਨੂੰ ਠੋਕ ਕੇ ਜਵਾਬ ਦੇਣਾ ਸੀ। ਇਹਨਾਂ ਨੂੰ ਫੇਰ ਦੱਸਣਾ ਸੀ ਕਿ ਕਿੱਦਾਂ ਗੱਡੀਆਂ ਮੰਗੀਦਾ। ਗੱਲ ਤੇ ਹੁਣ ਕੁੜੀ ਦਾ ਘਰ ਵਸਾਉਣ ਦੀ ਆ ਨਾ।
ਆਹੋ, ਮੈਂ ਤੁਹਾਨੂੰ ਉਦੋਂ ਵੀ ਕਹਿਣ ਡਈ ਜਾਂ ਪਰਚਾ ਦੇ ਦਿੰਦੇ, ਹੁਣ ਤੁਸੀਂ ਕਹਿਣ ਡੇ ਵੀ ਕੁੜੀ ਵਸਾਉਣੀ ਹੈ।
ਤਾਂਹੀਓ ਤੇ।
ਹੁਣ ਇੰਨਾ ਕੰਮ ਤਾਂ ਫਿਰ ਕਰਨਾ ਹੀ ਪੈਣਾ।
ਚਲੋ, ਜੇ ਕਿਤੇ ਰੁਪਿੰਦਰ ਦਾ ਪਿਓ ਵੀ ਜਿੰਦਾ ਹੁੰਦਾ ਨਾ ਪਰਮੀਤ, ਤੇ ਉਹਨੇ ਆਪ ਹੀ ਸਾਰੀ ਗੱਲਬਾਤ ਕਰ ਲੈਣੀ ਸੀ, ਜੋ ਉਹਨੂੰ ਇੰਨੀ ਦੌੜ ਕਰਨ ਦੀ ਲੋੜ ਨਹੀਂ ਸੀ।
ਹਾਂਜੀ। ਹਾਂਜੀ।
ਹੁਣ ਵਿਚਾਰਾ ਦੌੜਾ ਭੱਜਾ ਫਿਰਨ ਡਿਆ ਸਾਰੇ ਬੰਨੇ ਆਪ ਹੀ। ਤੇ ਚਲੋ ਕੋਈ ਗੱਲ ਨਹੀਂ, ਹੁਣ ਪਈ ਆ ਸਿਰ ਤੇ ਤੇ ਨਿਭਾਉਣੀ ਤੇ ਪੈਣੀ ਆ।
ਹੁਣ ਅੱਗੇ ਵੀ ਚੱਜ ਨਾਲ ਬੋਲ ਪੈਣ ਨਾ, ਹੁਣ ਉੱਥੇ ਪਤਾ ਨਹੀਂ ਕੀ ਗੱਲ ਹੁੰਦੀ ਹੈ।
ਨਹੀਂ ਨਹੀਂ, ਬੋਲ ਪੈਣਾ, ਚੱਜ ਨਾਲ ਹੀ ਬੋਲਣਾ ਉਹਨਾਂ ਨੇ। ਉਹ ਸਾਡੇ ਨਾਲ ਹੀ ਜ਼ਿਆਦਾ ਨਖਰੇ ਕਰਦੇ ਸੀ। ਜੋਬਨ ਹੋਣਾ ਨਹੀਂ ਜਾਣਾ ਵਾ, ਠੀਕ ਹੀ ਬੋਲ ਪੈਣਾ ਉਹਨਾਂ ਨੇ। ਜੋਬਨ ਹੋਣੀ ਤੇ ਪੁੱਛਣ ਹੀ ਗਏ ਆ ਨਾ ਵੀ ਜੇ ਕੋਈ ਹੋਰ ਤੁਹਾਨੂੰ ਚੀਜ਼ ਦੀ ਲੋੜ ਆ ਤਾਂ ਦੱਸੋ, ਗੱਡੀ ਰਹਿਣ ਦਿਓ।
ਹੂੰ।
ਪੁੱਛਣਾ ਤਾਂ ਨਹੀਂ ਜੋਬਨ ਨੇ, ਚਲੋ ਵੈਸੇ ਉਹ ਗਿਆ ਹੀ ਆ। ਤੇ ਬਾਕੀ ਜੇ
ਪੁੱਛਣਾ ਕੀ, ਉਹਨਾਂ ਨੇ ਮੰਗਣੀ ਤੇ ਗੱਡੀ ਹੈ, ਉਹਨਾਂ ਨੇ ਕਹਿਣਾ ਸਾਨੂੰ ਗੱਡੀ ਦੇ ਦਿਓ, ਹੋਰ ਕੁਛ ਨਹੀਂ ਚਾਹੀਦਾ।
ਚੱਲ ਯਾਰ ਪਰਮੀਤ, ਜੇ ਉਹ ਆਪ ਕਹਿ ਹੀ ਦੇਣ, ਚਲੋ ਕੋਈ ਗੱਲ ਨਹੀਂ, ਤੁਸੀਂ ਗੱਡੀ ਰਹਿਣ ਲੈਣ ਦਿਓ ਤੇ ਹੋਰ ਕੋਈ ਚੀਜ਼ ਦੇ ਦਿਓ, ਤੇ ਉਹਦੇ 'ਚ ਫਾਇਦਾ ਹੋ ਜਾਊਗਾ।
ਹਾਂਜੀ। ਹਾਂਜੀ।
ਪਰ ਕਹਿਣਾ ਤਾਂ ਹੈ ਨਹੀਂ ਉਹਨਾਂ ਨੇ ਇੰਨੀ ਗੱਲ।
ਉਹਨਾਂ ਨਹੀਂ ਕਹਿਣ ਵਾਲੀ ਹੈਗੀ, ਉਹਨਾਂ ਨੂੰ ਚਾਹੀਦੀ ਗੱਡੀ ਹੈ।
ਉਹ ਤਾਂ ਉਹਨਾਂ ਨੇ ਮੰਗਣੀ ਗੱਡੀ ਆ। ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਆ ਲੱਗ ਜਾਣਾ ਪਤਾ।
ਹਾਂਜੀ। ਹਾਂ, ਚੱਲ ਕੋਈ ਨਹੀਂ, ਰਲ ਕੇ ਹੀ ਆ ਫਿਰ। ਕੋਈ ਨਹੀਂ, ਉੱਥੇ ਜਿਹੜੀ ਵੀ ਗੱਲ ਹੋਈ ਤਾਂ ਤੁਹਾਨੂੰ ਫੋਨ ਕਰਨਾ ਹੀ ਹੈ ਜੋਬਨ ਨੇ, ਫਿਰ ਕਰ ਲਾਂਗੇ, ਜੋ ਚਾਹੀਦਾ ਹੋਏਗਾ ਕਰ ਲਾਂਗੇ ਨਾਲ ਹੋ ਕੇ।
ਆਹੋ ਪਰਮੀਤ, ਕਰਨਾ ਹੀ ਪੈਣਾ।
ਹੁਣ ਜੇ ਵਿੱਚ ਪਏ ਦੇ ਅਸੀਂ, ਹੁਣ ਪਿੱਛੇ ਹਟਾਂਗੇ, ਚੰਗਾ ਥੋੜਾ ਲੱਗਣਾ।
ਨਹੀਂ, ਹੁਣ ਰਿਸ਼ਤਾ ਆਪਾਂ ਕਰਾਇਆ ਨਾ, ਪਿੱਛੇ ਹਟ ਕੇ ਵਾਰ ਨਹੀਂ ਖਾਣੀ।
ਮੁੰਡੇ ਨੇ ਕਹਿਣਾ ਜੋਬਨ ਨੇ ਕਹਿਣਾ ਮੈਨੂੰ ਫਸਾ ਕੇ ਰੱਖ ਦਿੱਤਾ।
ਹਾਂਜੀ।
ਉਹ ਤੇ ਸੋਚਦਾ ਹੀ ਹੋਣਾ ਵਿਚਾਰਾ, ਪਰ ਕੋਈ ਗੱਲ ਨਹੀਂ, ਅਸੀਂ ਸਾਥ ਦਿਆਂਗੇ ਪੂਰਾ ਜੋਬਨ ਦਾ।
ਪਰ ਤਾਂ ਵੀ ਚੰਗਾ ਜਿੰਨੇ ਉਹਨੇ ਸਾਨੂੰ ਨਹੀਂ ਕੁਛ ਕਿਹਾ, ਗਾਂਹ ਹੋ ਕੇ ਕੰਮ ਕਰਨ ਤੇ ਡਿਆ ਨਾ। ਜੇ ਅਗਲਾ ਹੁੰਦਾ ਤਾਂ ਉਹਨੇ ਕਹਿਣਾ ਤੁਸੀਂ ਫਸਾਇਆ, ਤੁਸੀਂ ਕਰੋ ਕੋਈ ਹੱਲ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਠੀਕ ਆ?
ਹਾਂਜੀ।
ਆਂਦਾ ਜੋਬਨ ਦਾ ਫੋਨ ਤੇ ਮੈਂ ਕਰਨਾ ਉਹਦੇ ਨਾਲ ਗੱਲ, ਜਿੱਦਾਂ ਵੀ ਹੋਏਗਾ ਮੈਂ ਨਾਲ ਹੋ ਕੇ ਕੰਮ ਕਰਾਂਗਾ ਸਾਰਾ।
ਹਾਂਜੀ। ਹਾਂਜੀ।